ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਦਲੇਰ ਸਿੰਘ ਬਾਠ ਦੇ ਘਰ। ਸੋ ਵੀਰ ਗੁਰਲਾਲ ਅੱਜ ਨਾਲ ਹੋਊਗਾ ਦੋਸਤੋ, ਪੂਰੀ ਜਾਣਕਾਰੀ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ ਆ। ਤਿੰਨ ਮੱਝਾਂ ਦਿਖਾਉਣੀਆਂ ਤੁਹਾਨੂੰ, ਤਿੰਨੇ ਮੱਝਾਂ ਬਿਲਕੁਲ ਸੂਈਆਂ ਸਵਾਈਆਂ ਨੇ। ਰੇਟ, ਭਾਅ ਪੜਤਾ, ਮੌਕੇ ਤੇ ਦੁੱਧ, ਚਾਹੇ ਕੋਈ ਬੌਲੇ ਤੇ ਚੱਲਦੀ ਪਈ ਆ ਦੋਸਤੋ, ਪੂਰੀ ਡਿਟੇਲ ਵੀਰ ਗੁਰਲਾਲ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਅੱਜ ਅਠਾਈ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਹੈ ਜੀ, ਟਾਈਮ ਨੋਟ ਕਰ ਲਿਓ ਤੇ ਅੱਜ ਆਪਾਂ ਜਲਦੀ ਵੀਡੀਓ ਅਪਲੋਡ ਕਰ ਦਿਆਂਗੇ ਦੋਸਤੋ। ਬਾਕੀ ਟਾਈਮ ਤੁਸੀਂ ਇੱਕ ਵਾਰੀ ਜ਼ਰੂਰ ਨੋਟ ਕਰ ਲਓ। ਬਿਲਕੁਲ ਮੋਬਾਈਲ ਸਕਰੀਨ ਦੇ ਉੱਪਰ ਗਿਆਰਾਂ ਵੱਜ ਕੇ ਪੰਜਾਹ ਮਿੰਟ ਦਾ ਸਮਾਂ ਮਾਰਨਿੰਗ ਦਾ, ਠੀਕ ਆ। ਸੋ ਐਨੀਮਲ ਜਿਹੜਾ ਪਸੰਦ ਆਊਗਾ, ਨਰਕ ਪਰਖ ਤੁਸੀਂ ਕਰਨੀ ਆ, ਘਰ ਆਣ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੂਏ ਸੂਏ ਨਗ ਨੇ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਬਣਦਾ, ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਰਾਜਵੀਰ, ਹੋਰ ਸੁਣਾਓ ਕੀ ਹਾਲ ਜੀ?
ਬੜੇ ਵਧੀਆ ਵੀਰੇ, ਆਪਦੇ ਸੁਣਾ।
ਵਧੀਆ, ਚੜ੍ਹਦੀ ਕਲਾ।
ਅੱਜ ਫਿਰ ਭਾਜੀ ਦਲੇਰ ਸਿੰਘ ਬਾਠ ਪਾਸੇ ਗਏ ਕਿਤੇ?
ਹਾਂਜੀ, ਉਹ ਮੈਰਿਜ ਤੇ ਗਏ ਅੱਜ।
ਮੈਰਿਜ ਵੀ ਫਿਰ ਅਟੈਂਡ ਕਰਦੇ ਪਏ ਆ।
ਹਾਂ, ਤੇ ਮੈਨੂੰ ਆਂਹਦੇ ਤੂੰ ਵੀਡੀਓ ਬਣਾ ਦੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਅੱਜ ਆਪਣੇ ਕੋਲ ਤਿੰਨ ਮੱਝਾਂ, ਤਿੰਨੇ ਸੂਈਆਂ ਸਵਾਈਆਂ ਐ, ਤਿੰਨਾਂ ਦੇ ਮਗਰ ਹੀ ਕੱਟੀਆਂ ਐ, ਤੇ ਤਿੰਨੇ ਹੀ ਝੋਟੀਆਂ ਜੇ, ਇੱਕ ਪਹਿਲਣ, ਇੱਕ ਦੂਜੇ ਤੇ ਇੱਕ ਤੀਜੇ।
ਠੀਕ ਆ, ਠੀਕ ਆ। ਹੂੰ ਬਿਲਕੁਲ। ਹੂੰ ਠੀਕ ਆ, ਪਹਿਲਣ, ਦੂਜਣ ਤੇ ਤੀਜੇ ਸੂਏ।
ਹਾਂ, ਤੇ ਤਿੰਨਾਂ ਦੇ ਮਗਰ ਹੀ ਕੱਟੀਆਂ।
ਲਓ ਜੀ, ਤਿੰਨੇ ਮੱਝਾਂ ਝੋਟੀਆਂ ਨੇ, ਤਿੰਨਾਂ ਮਗਰ ਕੱਟੀਆਂ ਨੇ, ਫੀਮੇਲ ਤਿੰਨਾਂ ਮਗਰ ਨੇ।
ਦੋ ਪਿ
ਤੇ ਗੁਰਲਾਲ, ਚਵਾਈ ਅੱਜ ਸਵੇਰ ਮਾਰਨਿੰਗ ਕਿੰਨੇ ਕੁ ਵਜੇ ਹੋ ਗਈ ਆ?
ਚਵਾਈ ਵੀਰ ਜੀ ਗ- ਗਰਮੀਆਂ ਹੀ ਕਰਦੇ ਆਪਾਂ ਛੇ ਤੋਂ ਛੇ, ਤੇ ਸਿਆਲ 'ਚ ਕਰਦੇ ਆਪਾਂ ਪੰਜ ਤੋਂ ਪੰਜ।
ਹਾਂ, ਠੀਕ ਆ।
ਹਾਂ, ਨੰਬਰ ਵੀਰ ਜੀ ਆਪਣਾ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਇਹ 'ਤੇ ਕੋਈ ਵੀਰ ਆਪਣੇ ਨਾਲ ਕਨੈਕਟ ਕਰ ਸਕਦਾ, ਪਿੰਡ ਡੱਲ।
ਤੇ ਨੰਬਰ ਆਪਣੇ ਇੱਕ ਵਾਰੀ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਿਓ। ਠੀਕ ਹੈ, ਠੀਕ ਆ ਜੀ।
ਹਾਂਜੀ,
ਤੇ ਲੈ ਵੀ ਗੁਰਲਾਲ ਵੀਰੇ, ਪਹਿਲੇ ਨੰਬਰ ਤੋਂ ਸਟਾਰਟ ਕਰ ਦਈਏ। ਇਸ ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਝੋਟੀ ਦੂਜਾ ਸੂਆ ਸੂਈ ਜੇ, ਕੱਲ੍ਹ ਤੜਕੇ ਦੀ ਸੂਈ ਜੇ, ਕੱਲ੍ਹ ਦਸ ਕੁ ਵਜੇ, ਪੰਜ ਕੁ ਵਜੇ ਸ- ਸੂਈ ਆ ਤੇ ਨੌ ਸਾਢੇ ਨੌ ਵਜੇ ਜ਼ੋਰ ਸੁੱਟੀ ਇਹਨੇ ਤੇ ਆਹ ਕੱਟੀ ਦਿੱਤੀ ਇਹਨੇ ਤਿੰਨ।
ਹਾਂਜੀ, ਹਾਂ ਆ ਇਹ ਕੱਲ ਸੂਈ ਹੈ, ਕੱਲ ਮਾਰਨਿੰਗ ਪੰਜ ਕੁ ਵਜੇ ਤੇ ਅੱਠ ਸੱਤ ਵਜੇ ਜੇਰ ਪਾਤੀ ਹੋਊਗੀ ਪ੍ਰੋਪਰ।
ਹਾਂਜੀ, ਤੇ ਹਾਂਜੀ, ਤੇ ਤਿੰਨ ਸਾਢੇ ਤਿੰਨ ਕਿਲੋ ਬੋਲਾ ਕੱਲ੍ਹ ਸਵੇਰੇ ਚੋਇਆ, ਇੰਨਾ ਕਿ ਕੱਲ੍ਹ ਸ਼ਾਮੀ ਚੋਇਆ ਤੇ ਅੱਜ ਸਵੇਰੇ ਖਾਲੀ ਕਰਤੀ ਆ।
ਹਾਂ,
ਵੀ ਜਾਣੀ ਦੋ ਟਾਈਮਾਂ ਦਾ ਸੱਤ ਤੋਂ ਅੱਠ ਕਿਲੋ ਬੋਲਾ ਚੱਲਣ ਡਈ ਆ।
ਅੱਜ ਹੂੰ ਲਓ ਵੀ।
ਹਾਂ, ਤੇ ਪਹਿਲੇ ਸੂਏ ਨੇ ਦਸ ਗਿਆਰਾਂ ਕਿਲੋ ਦੁੱਧ ਕੱਢਿਆ ਏ। ਝੂਠ ਮਾਰਨ ਵਾਲੀ ਗੱਲ ਨਹੀਂ ਵੀ ਆਪਾਂ ਆਖੀ ਜਾਈਏ ਇਸ ਲਈ ਅੱਜ ਬਾਰਾਂ ਕਿਲੋ, ਅੱਜ ਤੇਰਾਂ ਕਿਲੋ ਆ, ਅੱਜ ਇਸ ਲਈ ਹਾਜ਼ਰ ਅੱਠ ਕਿਲੋ ਬੋਲਾ ਜੇ।
ਹੂੰ ਹੂੰ ਜੀ।
ਆਹ ਵੇਖੋ, ਛੇ ਦੰਦ ਝੋਟੀ ਜੇ, ਮੂੰਹ
ਲਓ ਜੀ, ਮੂੰਹੋਂ ਛੇ ਦੰਦ ਦਾ ਦੋਸਤੋ, ਤੇ ਕੱਲ ਹੀ ਸੂਈ ਆ, ਸੁਬਾਹ ਹੀ ਸੂਈ ਆ, ਅੱਜ ਤੀਜੇ ਡੰਗ ਦੀ ਮਾਰਨਿੰਗ ਚਵਾਈ ਕਰਕੇ ਬਿਲਕੁਲ ਖਾਲੀ ਕਰਤੀ ਆ ਖੀਸ ਤੋਂ, ਬੌਲੇ ਤੋਂ, ਠੀਕ ਆ।
ਪਿਓਰ ਨੀਲੀ ਰਾਵੀ। ਇੱਧਰ ਦੇਖੋ, ਠੰਡੀ ਸੀ ਜੇ, ਕੋਈ ਚੱਕਰ ਹੀ ਨਹੀਂ ਜੀ।
ਤੇ ਬਾਕੀ ਆਹ ਵੇਖੋ ਜੀ, ਮੂੰਹੋਂ ਦੰਦੋਂ ਛੇਕ ਦੇ ਦੰਦ ਅਜੇ ਬਰਾਬਰ ਤੇ ਨਹੀਂ ਕੀਤੇ ਨਾ, ਠੀਕ ਆ ਜੀ, ਮੂੰਹੋਂ ਛੇ ਦੰਦ ਆ।
ਆਹ ਵੇਖੋ, ਨਹੀਂ ਜੀ, ਅਜੇ ਛੇ ਨਹੀਂ ਕੀਤੇ ਬਰਾਬਰ ਇਹਨੇ। ਆਹ ਵੇਖੋ,
ਸੋ ਦੂਜਾ ਸੂਆ ਇਹ ਝੋਟੀ ਦੋਸਤੋ ਸੂਈ ਆ, ਮਗਰ ਕੱਟੀ ਫੀਮੇਲ ਕਾਫ, ਠੀਕ ਆ, ਮਗਰ ਬਿਲਕੁਲ ਅੰਗਰੇਜ਼ਾਂ ਵਰਗੀ ਗੋਰੀ ਕੱਟੀ।
ਕੱਟੀ ਵੀ ਵੇਖੋ ਇਹਦੇ। ਹਾਂ,
ਆਹ ਵੇਖੋ, ਠੀਕ ਆ ਜੀ, ਬਹੁਤ ਪਿਆਰੀ ਮਗਰ ਕੱਟੀ ਆ, ਵੇਖੋ ਜੀ, ਠੀਕ ਆ।
ਤੋਹਫਾ ਹੀ ਹੈ ਜੀ। ਹਾਂ, ਪੂਰੀ ਪਲੀ ਹੈ।
ਤੇ ਬਹੁਤੇ ਵੀਰ ਚਲੋ ਸਫੇਦੀ ਤਾਂ ਨਾਰਮਲੀ ਵੱਧ ਹੈਗੀ ਹੈਗੀ ਆ, ਠੀਕ ਆ ਜੀ।
ਹਾਂ ਹਾਂ
ਨੀਲੀ ਰਾਵੀ ਦੇ ਵਿੱਚ ਚਲੋ ਨਹੀਂ ਪੈਂਦਾ ਪਸ਼ੂ ਫਿਲਹਾਲ, ਫਿਰ ਵੀ ਬਹੁਤ ਪਿਆਰੀ ਕੱਟੀ ਆ ਨੀਲੀ ਰਾਵੀ ਦੇ ਵਿੱਚ, ਕੋਈ ਬਹੁਤ ਵੀਰ ਸਮਝ ਲੈਂਦੇ ਆ, ਠੀਕ ਆ।
ਹਾਂ,
ਬਾਕੀ ਸਫੇਦੀ ਓਵਰ ਓਵਰ ਵਾਈਟਨੈਸ ਥੋੜ੍ਹੀ ਜਿਹੀ ਵਧੇਰੇ ਆ, ਠੀਕ ਆ ਜੀ।
ਮੱਝ ਪਿਓਰ ਨੀਲੀ ਆ।
ਤੇ ਮੱਝ ਦਾ ਜਿਹੜਾ ਪੱਖ ਤੁਸੀਂ ਆ ਵੇਖ ਸਕਦੇ ਜੀ, ਠੀਕ ਆ। ਤੇ ਦੂਜਾ ਸੂਆ ਸੂਈ ਆ, ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ। ਕੋਈ ਅੱਠ ਸੱਤ ਲੀਟਰ ਵੀਰ ਦਾ ਬੌਲਾ ਕਾਊਂਟ ਕੀਤਾ, ਕੋਈ ਤਿੰਨ ਕੁ ਡੰਗ ਦੀ ਜਿਹੜੀ ਅੱਜ ਬਿਲਕੁਲ ਖਾਲੀ ਹੋ ਗਈ ਆ ਬੌਲੇ ਤੋਂ।
ਹਾਂਜੀ,
ਸੋ ਬਾਕੀ ਚਵਾ ਪਸਮਾ ਗੁਰਲਾਲ ਕਿਵੇਂ ਨਿਕਲਿਆ?
ਚਵਾਈ ਵੀਰ ਜੀ ਇੱਕ ਨੰਬਰ ਦੀ ਹੈ।
ਐਨ ਪੋਲੀ ਬਿਲਕੁਲ,
ਹਾਂ, ਚਵਾਈ 'ਚ ਕੋਈ ਚੱਕਰ ਨਹੀਂਗਾ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂਗਾ।
ਠੀਕ ਹੈ। ਲਿਓ ਜੀ, ਆਹ ਕਰੋ ਚੈੱਕ ਜੀ, ਠੀਕ ਆ।
ਹਾਂ, ਆ ਵੇਖੋ, ਭਲਿਆਰੇ ਦੀ ਔਲ ਕਰਦੀ ਖੜੀ।
ਨਾ ਚਲੋ ਜ਼ਿਆਦਾਤਰ ਪਸ਼ੂ ਸੰਗਲ ਸੁੰਗਲ ਰਹਿੰਦੇ ਪਏ ਆ।
ਹਾਂ ਹਾਂ, ਉਹ ਤਰ੍ਹਾਂ ਝੋਟੀ ਠੰਡੀ ਸੀਲ ਆ, ਪਿੱਠ ਪੁੜੇ ਦੀ ਵੇਖੋ ਫੁੱਲ ਰਾਜੀ ਆ।
ਆਹ ਕਰੋ ਚੈੱਕ ਜੀ। ਹੂੰ ਹੂੰ ਸੋ ਪਿੱਠ ਪੁੜੇ ਦੀ ਚੰਗੀ ਆ ਦੋਸਤੋ, ਹਾਈਟ ਮੀਡੀਅਮ ਕੋਈ ਵੀਰ ਮੰਨ ਲੇ, ਨਾ ਬਾਹਲੀ ਵੱਡੀ ਹੈ ਤੇ ਨਾ ਹੀ ਦਰਮਿਆਨੀ ਆ, ਵਿਚਲਾ ਸਾਈਜ਼ ਆ, ਮੀਡੀਅਮ ਹਾਈਟ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂ ਹਾਂ ਹਾਂਜੀ,
ਬਾਕੀ ਥਣ ਥੂਣ ਚਾਰ ਨੇ, ਥਣ ਪੂਰੇ ਪ੍ਰੋਪਰ ਚਾਰ ਆ, ਚਾਰੇ ਪੈਰ ਧੋਤੇ ਆ। ਹਾਂਜੀ ਮਾੜਾ ਆਉਣ, ਚਾਰੇ ਪੈਰ ਧੋਤੇ, ਸਾਰ ਤੇ ਪਿੱਛੇ ਨਿਸ਼ਾਨ ਹੈਗਾ ਪ੍ਰੋਪਰ, ਠੀਕ ਆ ਜੀ।
ਪਿਓਰ ਨੀਲੀ ਰਾਵੀ ਹੈ।
ਆਹ ਦੇਖੋ ਜਰਾ, ਲੈ ਜੀ,
ਕੱਟੀ ਦਾ ਬੜਾ ਕਰਦੀ ਹੈ।
ਆ ਬੱਚਾ ਫਿਰ ਬਿਲਕੁਲ ਜੀ ਤਾਜ਼ੀ ਸੂਣ ਕਰਕੇ ਬੱਚੇ ਦਾ ਕਰਦੀ ਤਵਾਂ।
ਹਾਂਜੀ ਹਾਂਜੀ,
ਆ ਲਓ,
ਕੱਟੀ ਦੀਆਂ ਵੇਖੋ ਅੱਖਾਂ,
ਠੀਕ ਆ ਜੀ। ਤੇ ਆਹ ਕੱਟੀ ਦੀਆਂ ਵੇਖੋ ਦੋਸਤੋ ਅੱਖਾਂ ਬਿਲਕੁਲ, ਨਾੜੂ ਤੁਸੀਂ ਵੇਖ ਲਓ, ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ।
ਇਹ ਦੇਖੋ, ਇਧਰ ਦੇਖੋ,
ਆਹ ਵੇਖੋ ਜੀ, ਜਿਵੇਂ ਰਾਤ ਨੂੰ ਬੈਟਰੀ ਜਗਾਈ ਹੁੰਦੀ ਹੈ,
ਇਧਰ ਦੇਖੋ, ਮੱਝ ਦੀਆਂ ਵੀ ਇਸ ਤਰ੍ਹਾਂ ਦੀਆਂ।
ਠੀਕ ਆ ਜੀ। ਜਵਾਬ ਮੱਝ ਦੀਆਂ ਅੱਖਾਂ ਵਿੱਚ ਵੀ ਜਿਹੜਾ ਦੋਸਤੋ ਵਾਈਟ ਹੈਗਾ, ਚਾਰੇ ਪੈਰ ਧੋਤੇ ਆ।
ਵੀਰ ਜੀ ਨੀਲੀ ਦਾ ਵੀ ਉਹ ਹੁੰਦੀ ਜਿਹੜੀ ਇਸ ਤਰ੍ਹਾਂ ਬਹਿਣ ਦੇਵੇ, ਅੱਖ ਨੂੰ ਸਾਰੀਆਂ ਆਖ ਦੀਆਂ। ਆਹ ਵੇਖੋ,
ਲਓ ਜੀ, ਤੇ ਪੂਰੀ ਠੰਡੀ ਧੀਰੀ ਆ ਤੇ ਉਂਗਲ ਉਂਗਲ ਜਿਹੜੀ ਮੋਟੀ ਧਾਰ।
ਆਹ ਵੇਖੋ,
ਆਹ ਕਰੋ ਚੈੱਕ ਜੀ।
ਅੱਖ ਨੂੰ ਸਾਰੇ ਆਖ ਦਿੰਦੇ ਨੀਲੀਆਂ ਏ, ਪਰ ਨੀਲੀ ਦਾ ਵੀ ਤਾਂ ਇੱਥੋਂ ਪਤਾ ਲੱਗਦਾ ਜੀ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਇੱਧਰ ਦੇਖੋ, ਇੱਧਰ ਦੇਖੋ, ਜਿਹਦੀ ਮਰਜ਼ੀ ਪਾਓ।
ਲੈ ਠੀਕ ਆ।
ਇੱਧਰ ਦੇਖੋ,
ਸੋ ਝੋਟੀ ਦੋਸਤੋ ਚੰਗੀ ਆ, ਸੀਲ ਸਲੱਗ ਪੂਰੀ ਆ, ਬਾਕੀ ਚਵਾ ਪਸਮਾ ਦੀ ਚੰਗੀ ਹੈ, ਠੀਕ ਆ।
ਫੁੱਲ ਰਾਜੀ ਜੇ ਵੇਖੋ, ਪੂਰੀ ਚੰਗੀ ਸਾਂਭੀ ਹੈ।
ਹਾਂ ਬਿਲਕੁਲ ਜੀ ਬਿਲਕੁਲ। ਲੈ ਵੀ ਠੀਕ ਆ, ਰਾਜੀ ਆ ਪੂਰੇ ਵਜਨ ਵਜਨ ਵਾਲੀ ਆ ਦੋਸਤੋ, ਜਿੱਦਾਂ ਬਿਲਕੁਲ ਤਾਜ਼ੀ ਸੂਈ ਆ।
ਹਾਂ ਹਾਂ, ਅੱਜ ਵੀਰ ਜੀ ਅੱਠ ਕਿਲੋ ਬੌਲੇ ਚੱਲਣ ਡਈ ਆ ਦੁੱਧ, ਉਤਰਾ ਇਹ ਬਾਰਾਂ ਤੋਂ ਤੇਰਾਂ ਕਿਲੋ ਝੋਟੀ ਆਰਾਮ ਨਾਲ ਕੱਢੂਗੀ।
ਹੂੰ ਠੀਕ ਆ ਜੀ, ਠੀਕ ਆ, ਠੀਕ।
ਵੇਖੋ, ਕੋਈ ਸ਼ੱਕ ਹੀ ਨਹੀਂ ਹੈ। ਇਹ ਦੇਖੋ,
ਲੈ ਹੈ ਨਹੀਂ ਚੰਗੀ ਸੀਲ ਸਾਊ ਆ, ਠੀਕ ਆ।
ਕੋਈ ਚੱਕਰ ਹੀ ਨਹੀਂ ਤੇ ਇਹਦੇ ਉੱਤੇ ਵੀਰ ਜੀ ਨਾ ਵੀਰ ਜੀ ਨਾ ਆਪਾਂ ਨੂੰ ਬਾਹਰੋਂ ਮਿਲਣੀ ਆ ਨਾ ਆਪਾਂ ਦੇ ਹੀ ਸਕਦੇ ਆ।
ਤੇ ਬਿਲਕੁਲ ਜੀ ਬਿਲਕੁਲ।
ਹੈਂ,
ਇਸ ਤੋਂ ਬਾਅਦ ਥੋੜਾ ਠੰਡੀ ਧੀਰੀ ਆਪਾਂ ਕਿੰਨੀ ਕੁ ਤਸੱਲੀ ਕਰਵਾ ਦਾਂਗੇ।
ਬਸ
ਤੇ ਗੁਰਲਾਲ ਕੀ ਮੁੱਲ ਕਰਦਾ ਵੀਰ ਇਹਦਾ?
ਮੁੱਲ ਵੀਰ ਜੀ ਇਹੋ ਜਿਹੀਆਂ ਝੋਟੀਆਂ ਲੱਖ ਵੀ ਮੰਗੀ ਜਾਂਦੇ ਲੋਕ, ਸਵਾ ਲੱਖ ਮੰਗੀ ਜਾਂਦੇ ਆ।
ਹਾਂਜੀ,
ਆਪਾਂ ਮੁੱਲ ਕਰਾਂਗੇ ਇਹਦਾ ਨੱਬੇ ਹਜ਼ਾਰ ਤੇ ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅਠਾਸੀ ਦੀ ਜੇ ਤੂੰ
ਹਾਂ, ਛਿਆਸੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ, ਅਸੀਂ ਦੇਖੋ ਤਸੱਲੀਆਂ ਕਰਾ ਕੇ ਦਾਂਗੇ, ਜਿਸ ਤਰ੍ਹਾਂ ਕੋਈ ਮਰਜ਼ੀ ਆਵੇ ਵੀਰ ਭਰਾ ਦੀ ਚੋਵੇ, ਨਹੀਂ ਚੋਣੀ ਤਾਂ ਵੀ ਕੋਈ ਚੱਕਰ ਨਹੀਂ, ਆਪਣੀ ਗਾਰੰਟੀ ਹੋਊ ਝੋਟੀ ਦੀ।
ਛਿਆਸੀ ਦੀ। ਹਾਂ। ਲਓ ਵੀ ਦੋਸਤੋ, ਬਾਕੀ ਪੂਰੀ ਠੰਡੀ ਧੀਰੀ ਆ ਤੁਹਾਡੇ ਸਾਹਮਣੇ ਆ, ਸੀਲ ਸੌ ਪੂਰੀ ਆ।
ਆਹ ਵੇਖੋ, ਆਹ ਵੇਖੋ, ਹੈ ਪਿਓਰ ਨੀਲੀ।
ਬਸ ਠੀਕ ਹੈ ਜੀ, ਠੀਕ ਠੀਕ ਆ, ਠੀਕ ਆ। ਛਿਆਸੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਮੁੱਲ ਭਾਵੇਂ ਨੱਬੇ ਕਰ ਲਓ, ਠੀਕ ਆ, ਛਿਆਸੀ ਹਜ਼ਾਰ ਦੀ।
ਹਾਂ ਹਾਂ ਹਾਂਜੀ ਹਾਂਜੀ, ਇਹ ਵੀ ਵੀਰ ਜੀ ਪਿਓਰ ਨੀਲੀ ਰਾਵੀ ਹੈ ਬੂਰੀ।
ਇਸ ਤੋਂ ਬਾਅਦ ਅਗਲੀ ਆਪਣੇ ਕੋਲ ਬੂਰੀ ਆ ਗਈ ਹੈ ਗੁਰਲਾਲ। ਅੱਛਾ,
ਇਹਦੇ ਮਗਰ ਆ ਕੱਟੀ ਜੀ, ਇਹਨੂੰ ਡੇਢ ਮਹੀਨਾ ਹੋ ਗਿਆ ਇਹਦੇ ਸੂਈ ਨੂੰ।
ਹਾਂ, ਲਓ ਮਗਰ ਇਹਦੇ ਵੀ ਕੱਟੀ ਆ, ਫੀਮੇਲ ਕਾਫ ਆ ਦੋਸਤੋ, ਬਿਲਕੁਲ ਇੱਕ ਪਾਸੇ ਕੱਟ ਆਉਂਦਾ ਜਿਹੜਾ ਟੁੱਟ ਜਾਂਦਾ, ਬਿੱਲੀ ਮਨਕਣੀ ਅੱਖ ਆ ਤੇ ਜਵਾਬ ਮਗਰਲੇ ਪੈਰ ਜਿਹੜੇ ਧੋਤੇ ਆ ਕੱਟੀ ਦੇ, ਠੀਕ ਆ।
ਆ ਕੱਟੀ ਤੁਹਾਡੇ ਸਾਹਮਣੇ ਜੀ, ਦੇਖੋ। ਹਾਂ ਹਾਂ ਹਾਂ
ਸੋ ਮਗਰ ਕੱਟੀ, ਪੂਛ ਉੱਪਰ ਤੱਕ ਵਾਈਟ ਆ।
ਹਾਂ, ਸੂਹ ਦੇ ਦਾ। ਹਾਂ,
ਸੋ ਤੇ ਮਹੀਨਾ ਕਿੰਨਾ, ਡੇਢ ਕੁ ਹੋ ਗਿਆ ਗੁਰਲਾਲ ਸੂਈ ਨੂੰ?
ਡੇਢ ਮਹੀਨਾ ਹੋ ਗਿਆ ਵੀਰ ਜੀ, ਇਹ ਥੱਲੇ ਹੁਣ ਸੱਤ ਕਿਲੋ ਦੁੱਧ ਹਾਜ਼ਰ ਆ। ਇਹ ਵੀ ਇਸ ਤਰ੍ਹਾਂ ਹੀ ਜੋ, ਕੋਈ ਚੱਕਰ ਨਹੀਂ।
ਅੱਛਾ ਜੀ, ਹੂੰ, ਲਓ ਸੱਤ ਕਿਲੋ ਧਾਰਾਂ ਜਿਹੜੀਆਂ ਇਸ ਟਾਈਮ ਮੌਜੂਦ ਨੇ ਦੋਸਤੋ ਇਸ ਝੋਟੀ ਦੇ ਬਿਲਕੁਲ ਥੱਲੇ।
ਹਾਂ ਹਾਂ, ਇਧਰ ਦੇਖੋ, ਨੀਲੀ ਰਾਵੀ ਦਾ ਵੀਰ ਜੀ ਇਹਨੂੰ ਕਹਿੰਦੇ ਆ ਨੀਲੀ ਰਾਵੀ, ਜੇ ਇਹਦੀ ਮਰਜ਼ੀ ਬਹੁ।
ਹੂੰ, ਵੀ ਹੱਦੋਂ ਵੱਧ ਜਿਹੜੀਆਂ ਠੰਡੀਆਂ ਧੀਰੀਆਂ ਹੁਣ
ਹਾਂ, ਸਿਰ ਚਿੱਟੇ ਤੋਂ ਨੀਲੀ ਰਾਵੀ ਨਹੀਂ ਹੁੰਦੀ, ਗੁਣਾ ਤੋਂ ਹੁੰਦੀ ਆ।
ਬਿਲਕੁਲ ਬਲ ਨਿਸ਼ਾਨੀਆਂ ਨਹੀਂ ਕੱਲੇ ਵੀ ਮੂੰਹ ਚਿੱਟਾ ਆ ਗਿਆ, ਪੈਰ ਚਿੱਟੇ ਆ ਗਏ ਤੇ ਨੀਲੀ ਰਾਵੀ ਆ।
ਇਧਰ ਦੇਖੋ, ਮੂੰਹ ਚਿੱਟਾ ਆ ਗਿਆ ਤੇ ਉਹ ਨੀਲੀ ਰਾਵੀ ਹੋ ਗਈ। ਨੀਲੀ ਰਾਵੀ ਇਹਨੂੰ ਆਂਦੇ ਜੇ।
ਹਾਂ, ਇਹ ਖਾਸੀਅਤ ਹੋਣੀ ਵੀ ਜ਼ਰੂਰੀ ਆ।
ਹਾਂ
ਤੇ ਗਰਲਾਲ ਮਾਲਾ ਬੂਰੀ ਹੈ ਨੀਲੀ ਰਾਵੀ ਦੀ ਆਪਣੇ ਕੋਲ ਮੱਝ ਆ, ਡੇਢ ਕੁ ਮਹੀਨੇ ਦੀ ਸੂਈ ਆ, ਸੱਤ ਕਿਲੋ ਦੁੱਧ ਤੇ ਮਗਰ ਕੱਟੀ ਹੈ ਭਰਾਵੋ।
ਹਾਂ, ਇਧਰ ਦੇਖੋ ਅੱਖ। ਹਾਂਜੀ, ਹਾਂ,
ਬਾਕੀ ਪੂਰਾ ਸਟਰਕਚਰ, ਪੂਰੀ ਬਣਤਰ ਤੁਹਾਨੂੰ ਜਿਹੜੀ ਮੱਝ ਦੀ ਆਪਾਂ ਦਿਖਾ ਦਿੰਨੇ ਆ। ਕਰੋ ਮੂੰਹ ਮੱਥਾ ਚੈੱਕ, ਠੀਕ ਆ, ਮਾਵਾਂ ਧੀਆਂ ਇੱਕੋ ਜਿਹੀਆਂ ਆ, ਕਰੋ ਚੈੱਕ, ਠੀਕ ਆ ਜੀ।
ਗੋਲ ਸਿਰ ਜੇ, ਨਿੱਕਾ ਸਿੰਘ, ਬਿੱਲੀ ਮਣ। ਹਾਂ
ਬਿਲਕੁਲ ਨਾਸ ਬੱਗੀ ਆ ਤੇ ਅੱਖ ਬਿੱਲੀ ਮਨਕਣੀ ਆ, ਮੱਥਾ ਬੱਲਾ, ਸਿੰਗਾਂ ਦੀ ਗੁਲਾਈ ਆ, ਪੂਰੀ ਗੁਲਾਈ ਦੇ ਵਿੱਚ ਸਿੰਘ, ਠੀਕ ਆ।
ਹਾਂ
ਤੇ ਗਰਲਾਲ ਖੋਲੋ ਤੋਰ ਗਏ। ਸੋ ਪੂਰੀ ਨੀਲੀ ਰਾਵੀ ਦੇ ਵਿੱਚ ਦੋਸਤੋ ਜਿਹੜੀ ਇਹ ਮੱਝ ਤੁਸੀਂ ਦੇਖ ਰਹੇ ਜੇ, ਥਣ ਥੁਣ ਵੰਡ ਚੰਗੀ ਆ ਤੇ ਚਵਾ ਪਸਮਾ ਇੱਕੋ ਸਾਰ ਨਾ
ਹਾਂ, ਜਵਾਬ ਸਮਾ ਵੀਰ ਜੀ ਇੱਕੋ ਸਾਰ ਤੇ ਹੋਣਗੀਆਂ ਰੂੰ ਵਾਂਗੂ ਤਿੰਨੇ ਪੋਲੀਆਂ।
ਆ।
ਹਾਂ, ਇਹ ਨਹੀਂ ਵੀ ਕਰੜੀਆਂ ਹੋਣਗੀਆਂ, ਚੋਈਆਂ ਨਾ ਜਾਣਗੀਆਂ, ਜਦੋਂ ਮਰਜ਼ੀ ਚੋ, ਜਿਹੜਾ ਜੀ ਮਰਜ਼ੀ ਕਰੇ ਉਹ ਚੋਲੋ।
ਹੂੰ, ਲਓ ਵੀ ਦੋਸਤੋ, ਜਿਹੜੀ ਆਊਗੀ ਪਸੰਦ ਉਹਨੂੰ ਹੱਥ ਪਾ ਲਿਓ, ਮੱਝਾਂ ਸਾਰੀਆਂ ਇੱਕ ਤੋਂ ਇੱਕ
ਆਹ ਵੇਖੋ। ਹਾਂ, ਰੇਟ ਵੀ ਅੱਜ ਵੀਰ ਜੀ ਆਪਾਂ ਡਾਊਨ ਵਾਲੇ ਕਰਨੇ ਆ, ਮਿੰਟੋ ਮਿੰਟੀ ਉੱਡਦੀਆਂ ਜਾਣ ਜਿਹੜੀਆਂ।
ਆ। ਲੈ ਵੀ ਫੜ ਲਓ, ਫੜ ਲਓ ਜੇ ਗਰਲਾਲ ਸਿਆ, ਠੀਕ ਆ।
ਆਹ ਵੇਖੋ, ਬਸ ਪਹਿਲੇ ਫੋਨ ਤੇ ਵੀਰ ਜੀ ਮੱਝਾਂ ਵਿਕਣਗੀਆਂ ਅੱਜ ਜਿਹੜੇ ਰੇਟ ਪਾਉਣੇ ਆਪਾਂ ਇਹਨਾਂ ਦੇ।
ਬੱਲੇ ਬੱਲੇ ਕੇ ਤੋਰ ਲਈਏ।
ਹਾਂ,
ਆਹ ਵੇਖੋ ਪਸ਼ੂ ਦੋਸਤੋ, ਰੀਜ਼ਨੇਬਲ ਪ੍ਰਾਈਸ ਹੁੰਦਾ ਹੈ, ਬਿਲਕੁਲ ਵਾਜਬ ਜਾਇਜ਼ ਰੇਟ ਹੀ ਹੁੰਦੇ ਆ ਨਾਰਮਲੀ।
ਜੋ ਰੇਟ ਵੀਰ ਜੀ ਆਪਾਂ ਇਹਦਾ ਅੱਜ ਪਾਉਣਾ ਨਾ, ਇੰਨੇ ਦੀ ਲੋਕ ਬੂਰੀ ਨੀਲੀ ਕੱਟੀ ਲੈ ਕੇ ਸਾਂਭਦੇ ਆ, ਤੇ ਆਪਾਂ ਦੋ ਦੇਣੀਆਂ ਅੱਜ ਉਹਨੇ ਮੁੱਲ 'ਚ।
ਹਾਂ ਬਿਲਕੁਲ ਜੀ। ਲਓ ਵੀ ਠੀਕ ਆ, ਜੋੜਾ ਜਾਣਾ ਬਿਲਕੁਲ ਉਸੇ ਰੇਟ ਦੇ ਵਿੱਚ ਜਿੰਨੇ ਕੁ ਦੀਆਂ ਵੀਰਾਂ ਦਾ ਵੀ ਅਫਸਰ ਕੱਟੀਆਂ ਝੋਟੀਆਂ ਵੀਰ ਲੈ ਕੇ ਜਾਂਦੇ ਆ।
ਆਹ ਵੇਖੋ। ਹਾਂ, ਕੱਟੀ ਵੀ ਟੌਪ ਦੀ ਜੇ ਮਗਰੇ ਦੇ।
ਲਿਆਓ ਜੀ ਤੋਰ ਦੀਆ ਗੁਰਲਾਲ ਵੀਰ, ਠੀਕ ਆ। ਸੋ ਬਾਕੀ ਸੱਤ ਕਿਲੋ ਧਾਰਾਂ ਦੋਸਤੋ, ਅੱਗੇ ਕੋਈ ਵੀਰ ਟਿਕਾ ਕੇ ਸੇਵਾ ਕਰ ਲੂਗਾ, ਦੁੱਧੋਂ ਹੋਰ ਵੀ ਵੱਧ ਜਾਊਗਾ ਕਿਉਂਕਿ ਜ਼ਿਆਦਾ ਲੰਬਾ ਸਮਾਂ ਨਹੀਂ ਹੋਇਆ ਸੂਈ ਨੂੰ।
ਮਣਾ ਵੀਰ ਜੀ ਆਪਣੇ ਕੋਲ ਕੱਲ੍ਹ ਹੀ ਦੋਵੇਂ ਆਈਆਂ ਏ, ਮਜਬੀਆਂ ਸਿੰਘਾਂ ਤੋਂ ਆਪਾਂ ਲਈਆਂ ਏ, ਕੋਈ ਚੱਕਰ ਨਹੀਂ ਇਹੋ ਜਿਹਾ ਵੀ ਕੋਈ ਉਹ ਪੱਠਾ ਤੇ ਆਪਣੇ ਨੂੰ ਜ਼ਿਆਦਾ ਪਾਉਂਦੇ, ਪਰ ਵੰਡ ਵੰਡ ਤੋਂ ਮੱਝਾਂ ਰਹੀਆਂ ਜੇ।
ਹਾਂ ਹੂੰ
ਹਾਂ, ਇਹਨਾਂ ਨੂੰ ਜਦੋਂ ਕੋਈ ਵੰਡ ਪਿਆ ਮੱਝਾਂ ਦੋਵਾਂ ਨੂੰ, ਦੋਵੇਂ ਇੱਕੇ ਘਰੋਂ ਆਈਆਂ, ਉਹ ਪਹਿਲਾਂ ਝੋਟੀ ਆ।
ਹਾਂ, ਬਸ ਚੜ ਜਾਣਗੀਆਂ ਦੁੱਧੋਂ ਤੇ।
ਹਾਂ ਹਾਂਜੀ, ਇਹ ਆਪਾਂ ਪਿਛਲੀ ਵੀਡੀਓ ਕੱਟੀਆਂ ਕੱਟੇ ਨਹੀਂ ਸੀ ਪਾਏ, ਤੇ ਉਹ ਆਪਣੇ ਵੇਖ ਗਏ ਆ, ਸੇਲ ਹੋ ਗਏ।
ਹਾਂ
ਕੱਲ ਵੀਰ ਆਏ ਵੇਖਣ ਕੱਟੀਆਂ ਕੱਟੇ ਉਹ, ਤੇ ਉਹ ਆਪਾਂ ਕਿਹਾ ਸੇਲ ਹੋ ਗਏ, ਤੇ ਉਹਦੇ ਆ ਕੱਟੀ ਦੇ ਦਿਓ ਸਾਨੂੰ।
ਹਾਂ ਹਾਂ, ਉਹ ਸਾਰੀਆਂ ਕੱਟੇ ਕੱਟੇ ਵੇਚ ਗਏ।
ਉਹ ਤਿੰਨੇ ਹੀ ਵੇਖ ਗਏ ਸੀ, ਇੱਕੋ ਵੀਰ ਲੈ ਗਿਆ ਘਰ ਰੱਖਣ ਲਈ।
ਅੱਛਾ ਅੱਛਾ, ਚਲੋ ਕੋਈ ਨਾ।
ਤੇ ਉਹ ਕੱਲ੍ਹ ਆਂਦੇ ਆਹ ਕੱਟੀ ਦੇ ਦੇ ਸਾਨੂੰ, ਤੇ ਮੈਂ ਕਿਹਾ ਇਹ ਕਿਹਨੂੰ ਦਊਂ ਮੱਝ ਮੁੜ ਕੇ।
ਨਹੀਂ ਫਿਰ ਮੱਝ ਦੇ ਨਾਲ ਹੀ ਜਾਣੀ ਚਾਹੀਦੀ ਹੈ ਨਾ।
ਹਾਂ, ਉਹ ਪੰਜ ਹਜ਼ਾਰ ਰੁਪਈਏ ਦੀ ਕੱਟੀ ਖੜਦੇ ਸੀ।
ਹਾਂ ਨਹੀਂ ਜੀ, ਚਲੋ ਕੀਮਤ ਤਾਂ ਹੁੰਦੀ ਹੈ ਪਸ਼ੂ ਦੀ।
ਹਾਂ ਹਾਂ।
ਤੇ ਗੁਰਲਾਲ ਆਪਾਂ ਕਿੱਥੋਂ ਕੁ ਤੱਕ ਦੇ ਦਈਏ ਮੱਝ ਫਿਰ?
ਮੁੱਲ ਵੀਰ ਜੀ ਇਹਦਾ ਹਾਂ ਨਾ ਹੀ ਮੁੱਲ ਕਰਦੇ ਆਪਾਂ ਇਹਦਾ ਸੱਠ ਹਜ਼ਾਰ, ਦੋ ਹਜ਼ਾਰ ਛੋਟ ਕਰ ਦਿਆਂਗੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਆ ਕੀ ਛੋਟ ਹੋਰ ਕਰਦੇ ਫਿਰ, ਹੋਰ ਜਾਣਦੇ ਫਿਰ ਅੱਜ ਜਾਣਦੇ ਕੋਈ ਨਹੀਂ।
ਅੱਗੋਂ ਤੁਸੀਂ ਦੱਸ ਦਿਓ। ਹੈਂ, ਛਪੰਜਾ ਹਜ਼ਾਰ ਦੀ ਦੇ ਦਾਂਗੇ, ਉਹ 'ਚੋਂ ਕੋਈ ਛੋਟ ਨਹੀਂ ਜੀ।
ਲਓ ਦੋ ਹਜ਼ਾਰ ਹੋਰ ਡਾਤਾ ਫੜ ਕੇ ਛਪੰਜਾ ਹਜ਼ਾਰ ਦੋਸਤੋ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ।
ਹਾਂ, ਤਿਲਾਂ ਵਾਲੀ ਬੂਰੀ ਜੇ,
ਬੂਰੀ ਤਿਲਾਂ ਵਾਲੀ ਬੂਰੀ ਆ ਤੇ ਬੂਰੀ ਨੀਲੀ ਰਾਵੀ ਆ, ਸਾਰੇ ਫੰਕਸ਼ਨ ਵਿੱਚ ਆ।
ਨਾਲ ਨੀਲੀ ਨਾਲ ਤਿਲਾਂ ਵਾਲੀ।
ਤਿੰਨ ਨਸਲਾਂ ਦੇ ਫੰਕਸ਼ਨ ਇੱਕ ਦੇ ਵਿੱਚ ਹੀ ਆ, ਨੀਲੀ ਵੀ ਆ, ਬੂਰੀ ਵੀ ਆ, ਤਿਲਾਂ ਵਾਲੀ ਵੀ ਆ, ਠੀਕ ਆ ਜੀ।
ਹਾਂ ਹਾਂ ਹਾਂ, ਆ ਵੇਖੋ ਸਾਰ ਤੇ ਦਾ।
ਸੋ ਮਾਰਕਿੰਗ, ਕਰੈਕਟਰ, ਸਾਰ ਤੇ ਨਿਸ਼ਾਨ ਬਿਲਕੁਲ ਛੋਟੇ ਛੋਟੇ ਬਰੀਕੀ ਨਿਸ਼ਾਨ, ਠੀਕ ਆ ਜੀ।
ਹਾਂ, ਕਿਸੇ ਗੱਲੋਂ ਵੀਰ ਜੀ ਕੋਈ ਮੱਝ ਨਾ ਘੱਟ ਹੋਊਗੀ। ਇੱਧਰ ਦੇਖੋ ਬਾਨਾ।
ਬਿਲਕੁਲ ਐਨ ਪਤਲੇ ਪਿੰਡੇ ਦੀ ਆ, ਜਿਵੇਂ ਆਪਾਂ ਕਹਿ ਲਈਏ ਵੀ ਗੰਢੇ ਦਾ ਛਿਲਕ ਹੁੰਦਾ। ਆਹ ਕਰੋ ਚੈੱਕ, ਠੀਕ ਆ ਜੀ।
ਹਾਂ
ਤੇ ਛਪੰਜਾ ਹਜ਼ਾਰ ਦੀ ਦੋਸਤੋ ਮਿਲ ਜੂਗੀ, ਜੋੜੀ ਮਿਲੂਗੀ, ਇਕੱਲੀ ਮੈਂ ਨਹੀਂ ਕਿ ਨਾਲ ਕੱਟੀ ਵੀ ਤੁਹਾਨੂੰ ਪੰਜ ਸੱਤ ਹਜ਼ਾਰ ਦੀ ਮਗਰ ਕੱਟੀ ਵੀ ਆ, ਠੀਕ ਆ।
ਹਾਂ ਹਾਂ, ਛਪੰਜਾ ਹਜ਼ਾਰ ਦੀ ਵੀਰ ਜੀ ਹਾਂ ਨਾ ਵਾਲੀ ਗੱਲ ਹੀ ਹੈ ਇਹਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ, ਇਹ ਵੀਰ ਜੀ ਪਹਿਲਾਂ ਝੋਟੀ ਜੇ, ਚਾਰ ਦੰਦ ਜੇ ਮੂੰਹੋਂ।
ਲੈ ਵੀ ਗਰਲਾਲ ਵੀਰੇ ਅਗਲਾ ਪਸ਼ੂ ਕਰੀਏ। ਮੂੰਹੋਂ ਚੌਗੀ ਪਹਿਲਣ ਝੋਟੀ ਦਿਖਾ ਰਿਹਾ ਦੋਸਤੋ, ਠੀਕ ਆ, ਤੀਜੇ ਨੰਬਰ ਤੇ।
ਹਾਂ
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਜੀ, ਇਹਨੇ ਨੂੰ ਵੀਰ ਜੀ ਅੱਜ ਛੇਵਾਂ ਦਿਨ ਹੋ ਗਿਆ ਜੇ ਸੂਈ ਨੂੰ, ਤੇ ਇੱਕ ਸਾਈਡ ਤੇ ਥੋੜੀ ਜਿਹੀ ਇਹਦੇ ਭਾਲਿਆ।
ਅੱਛਾ ਜੀ,
ਹਾਂ, ਪਹਿਲਾਂ ਵਾਵਾ ਸੀ, ਹੁਣ ਲੈਂਦੀ ਜਾਂਦੀ ਆ। ਹੁਣ ਇਹਦੇ ਥੱਲੇ ਸੱਤ ਕਿਲੋ ਦੁੱਧ ਹਾਜ਼ਰ ਜੇ ਹੋਵੇ, ਕੱਟੀ ਦਾ ਨਾੜੂ ਨਾਲ ਜੇ।
ਲਿਆਓ ਜੀ। ਇੱਕ ਉਲਟ ਬਹਿਣੀ ਵਾਲੇ ਪਾਸੇ ਦੋਸਤੋ ਭਾਲ ਜ਼ਰੂਰ ਤੁਹਾਨੂੰ ਨਜ਼ਰ ਆਊਗੀ। ਤੇ ਅੱਜ ਚੌਥਾ ਕੁ ਦਿਨ ਆ, ਛੇਵਾਂ ਦਿਨ ਆ, ਚਾਰ ਦੰਦ ਮੂੰਹੋਂ, ਪਹਿਲਣ ਝੋਟੀ ਬਿਲਕੁਲ ਕੁੰਡੀ ਆ, ਠੀਕ ਆ ਜੀ।
ਨਹੀਂ, ਛੇਵਾਂ ਦਿਨ ਹੋ ਗਿਆ ਸੂਈ ਨੂੰ। ਹਾਂ ਹਾਂਜੀ ਹਾਂ
ਤੇ ਮਗਰ ਇਹਦੇ ਵੀ ਕੱਟੀ ਆ। ਮੱਝਾਂ ਤਿੰਨ ਝੋਟੀਆਂ ਦਿਖਾਈਆਂ ਤਾਂ ਤਿੰਨਾਂ ਮਗਰ ਹੀ ਕੱਟੀਆਂ ਨੇ।
ਹਾਂਜੀ,
ਤੇ ਗਰਲਾਲ ਹੁਣ ਵੀਰੇ ਬੌਲਾ ਕੋਈ ਚੋਇਆ ਹੋਊਗਾ ਤੂੰ?
ਕੈਮਰੇ ਡਰੀ ਜਾਂਦੀ ਥੋੜਾ ਜਿਹਾ।
ਕੋਈ ਨਹੀਂ,
ਇਸ ਲਈ ਵੀਰ ਜੀ ਸੱਤ ਕਿਲੋ ਦੁੱਧ ਹਾਜ਼ਰ ਆ।
ਸੱਤ ਕਿੱਲੋ।
ਹਾਂ, ਇਹ ਦੋਵੇਂ ਮੱਝਾਂ ਆਪਾਂ ਜੇ ਕੋਈ ਆਨਲਾਈਨ ਵੀਰ ਮੰਗਾਊਗਾ ਇੱਥੇ ਚੋਣੀਆਂ ਸੱਤ ਸੱਤ ਹੀ ਚਵਾਵਾਂਗੇ, ਜੇ ਕਿਸੇ ਨੇ ਗਰੰਟੀ ਤੇ ਮੰਗਾਉਣੀਆਂ ਛੇ ਛੇ ਦੇ ਘੱਲਵਾਂਗੇ ਦੋਵੇਂ ਹੀ, ਤੇ ਪਰ ਹੋਊਗਾ ਸੱਤ ਸੱਤ ਹੀ ਦੋਵਾਂ ਥੱਲੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ
ਤੇ ਲਓ ਵੀ ਝੋਟੀ ਬਿਲਕੁਲ ਦੋਸਤੋ ਛੇਵੇਂ ਦਿਨ ਦੀ ਸੂਈ ਆ, ਮਗਰ ਬੱਚੇ ਦੇ ਆ, ਮਗਰ ਬੱਚਾ ਫੀਮੇਲ ਕਾਫ ਕੱਟੀ ਆ, ਤੇ ਕੱਟੀ ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਪ੍ਰੋਪਰ ਤੁਹਾਨੂੰ ਦਿਖਾ ਦਾਂਗੇ ਤਸੱਲੀ ਨਾਲ, ਠੀਕ ਆ।
ਹਾਂਜੀ, ਸਿੰਘ ਸੁੰਗ ਵੇਖੋ ਝੋਟੀ ਦਾ ਬਹੁਤ ਸੋਹਣਾ।
ਥੋੜਾ ਜਿਹਾ ਕਈ ਵਾਰ ਪਸ਼ੂ ਜਿਹੜੇ ਦੋਸਤੋ ਜੰਮੇ ਪਲੇ ਘਰ ਦੇ ਆ, ਵਪਾਰ ਦੀ ਲਾਈਨ ਚੋਂ ਪਹਿਲੀ ਵਾਰੀ ਨਿਕਲਦੇ ਆ, ਥੋੜਾ ਜਿਹਾ ਡਰਦੇ ਜ਼ਰੂਰ ਆ ਉੱਪਰੇ ਬੰਦੇ ਤੋਂ, ਇਸ ਕਰਕੇ ਥੋੜਾ ਕੈਮਰੇ ਦਾ ਤੇ ਮੇਰਾ ਵੀ ਥੋੜਾ ਜਿਹਾ ਪਸ਼ੂ ਉੱਪਰਾ ਜ਼ਰੂਰ ਕਰਦੇ ਆ, ਥੋੜਾ ਜਿਹਾ ਮਗਰ ਨੂੰ ਝਾਕਦੇ ਆ, ਠੀਕ ਆ।
ਹਾਂਜੀ ਹਾਂ, ਹੈਗੀ ਵੀਰ ਜੀ ਪਿਓਰ ਮੋਹਰਾ ਦੀ, ਜੇ ਕਦੇ ਇੱਕ ਵਾਲ ਨਹੀਂ ਜੀ ਇਹਦੇ ਸਫੇਦ ਹੈਗਾ।
ਤੇ
ਪੂਛ ਤੇ ਵੇਖ ਲਓ।
ਮਗਰ ਪੂਛ ਵੀ ਵਾਈਟ ਆ, ਸੌਰੀ ਪੂਛ ਵੀ ਬਲੈਕ, ਠੀਕ ਆ।
ਹਾਂ, ਪੂਛ ਬਲੈਕ, ਇਧਰ ਵੇਖੋ ਫੇਸ।
ਮੱਥਾ ਵੀ ਪੂਰਾ ਬਲੈਕ, ਪੂਛ ਵੀ ਬਲੈਕ, ਠੀਕ ਆ।
ਹਾਂ
ਲਓ ਜੀ, ਸੋ ਝੋਟੀ ਦੋਸਤੋ ਪਿਆਰੀ ਆ, ਵੇਲ ਵੂਲ ਦੀ ਸੋਹਣੀ ਆ, ਹਾਈਟ ਵੀਰ ਕੋਈ ਮੀਡੀਅਮ ਮੰਨ ਕੇ ਸੌਦਾ ਕਰ ਲੇ, ਚੰਗੀ ਝੋਟੀ ਆ, ਪਿਆਰੀ ਆ, ਪਹਿਲਣ ਸੂਈ ਆ।
ਹਾਂ,
ਤੇ ਬਾਕੀ ਕਰਮਾਂ ਵਾਲੀ ਪੁੱਛ ਲੈਂਦੇ ਆਪਾਂ।
ਨਵੀਂ ਆ ਵੀਰ ਜੀ, ਇੱਕ ਹੈਗੀ ਨਵੀਂ ਆ।
ਅੱਛਾ ਤੇ ਗਰਲਾਲ ਮਿਲਣ ਮਿਲਾਉਣ ਦਾ ਵਧੀਆ ਬੱਚੇ ਤੇ।
ਮੈਨੂੰ ਦਾ ਵੀਰ ਜੀ ਆ ਵੇਖੋ, ਇਸ ਤਰ੍ਹਾਂ ਹੀ ਆਪਾਂ ਬਹਿ ਜਾਣਾ ਹੁਣ ਇਹਦੇ।
ਹਾਂ ਲੈ ਲੈ, ਇਸੇ ਤਰ੍ਹਾਂ ਦੋਸਤੋ ਬਹਿ ਕੇ ਵੇਖ ਲਓ, ਠੀਕ ਆ।
ਜਿਸ ਤਰ੍ਹਾਂ ਉਹਨਾਂ ਥੱਲੇ ਬੈਠੇ ਆ।
ਨਹੀਂ ਤਾਂ ਪਸ਼ੂ ਨਾਰਮਲੀ ਪਹਿਲਣ ਕੀ ਹੋਵੇ ਕੋਈ ਸਿਖਾਇਆ ਨਹੀਂ ਹੁੰਦਾ, ਪਹਿਲਣ ਪਸ਼ੂ ਕਈ ਵਾਰ ਬਹਿ ਨਹੀਂ ਦਿੰਦਾ ਥੱਲੇ, ਤਾਂ ਜਿੱਦਾਂ ਮਰਜ਼ੀ ਵੇਖੋ ਬੱਚੇ ਨੂੰ ਪੂਰਾ ਚੱਟ ਚੱਟਦੀ ਪਈ ਆ।
ਇੱਧਰ ਦੇਖੋ,
ਇਸੇ ਤਰ੍ਹਾਂ ਬੱਚਾ ਲਾ ਕੇ ਕੋਈ ਤੁਸੀਂ ਚਵਾਈ ਕਰ ਲਓਗੇ, ਠੀਕ ਆ।
ਆਹ ਵੇਖ ਲਓ ਵੀਰ ਜੀ, ਸਾਰੇ ਥਣਾਂ ਚਵਾਈ। ਆਹ ਵੇਖੋ
ਤੇ ਗਰਲਾਲ ਮਿਲਦੀ ਦੋਵੇਂ ਟਾਈਮ ਬੱਚੇ ਤੇ ਨਾ ਕੱਟੀ ਤੇ।
ਵੀਰ ਜੀ, ਕੱਟੀ ਦੇ ਦੋਵੇਂ ਟਾਈਮ ਹੀ ਆਪਦੀ ਤਸੱਲੀ ਕਰਕੇ ਖੜੋ, ਕੋਈ ਚੱਕਰ ਹੀ ਨਹੀਂ।
ਠੀਕ ਆ ਭਰਾ, ਠੀਕ ਆ। ਮੈਂ ਕਈ ਨਾ ਪਹਿਲਣਾ ਪਹਿਲਣਾ ਝੋਟੀਆਂ ਕਈ ਨਾ ਔਲ ਕਰਦੀਆਂ ਨਾ ਸੌ ਤਰ੍ਹਾਂ ਦੀ ਕੋਈ।
ਪਹਿਲਣਾ ਨਹੀਂ ਤੇ ਇਸ ਤਰ੍ਹਾਂ ਬਹਿਣ ਹੀ ਨਹੀਂ ਜਾਂਦੀਆਂ। ਮੈਂ ਨਾ ਵੀਰ ਜੀ ਇਹਨੂੰ ਕੋਈ ਚੱਕਰ ਹੀ ਨਹੀਂਗਾ। ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਨਸਲਾਂ ਵਿਕਦੀਆਂ ਏ।
ਅੱਛਾ ਅੱਛਾ, ਬਿਲਕੁਲ,
ਆਹ ਵੇਖੋ, ਇਹ ਆ ਪਿਓਰ ਮੋਰਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ, ਚੀਜ਼ ਦਾ ਮੁੱਲ ਪੈਂਦਾ ਹੈ। ਹਾਂਜੀ
ਲਓ ਵੀ ਝੋਟੀ ਬਹੁਤ ਪਿਆਰੀ ਆ ਦੋਸਤੋ, ਪਹਿਲਣ ਸੂਈ ਆ।
ਹਾਂ, ਆ ਵੇਖੋ ਨਾੜੂ ਨਾਲ ਜੇ ਕੱਟੀ ਦਾ, ਅੱਜ ਛੇਵਾਂ ਦਿਨ ਹੋਇਆ ਸੂਈ ਨੂੰ।
ਤੇ ਗਰਲਾਲ ਕਿੱਥੋਂ ਕੁ ਤੱਕ ਦੇ ਦੇਣੀ ਫਿਰ? ਹਾਂ ਲਓ ਜੀ। ਅੱਛਾ ਗਰਲਾਲ, ਮੁੱਲ ਕਿੰਨਾ ਕੁ ਕਰ ਦੇਣਾ ਫਿਰ ਇਹਦਾ?
ਹਾਂ, ਮੁੱਲ ਵੀਰ ਜੀ ਇਹਦਾ ਵੀ ਉਹਦੇ ਵਾਂਗੂ ਸੇਮ ਹੀ, ਮੁੱਲ ਸੱਠ ਹਜ਼ਾਰ, ਦੋ ਹਜ਼ਾਰ ਹੀ ਛੋਟ ਵੈਸੇ ਇਹਦੀ ਕਰਨੀ ਸੀ, ਇਹਦੀ ਵੀ ਚਾਰ ਹੀ ਚੱਲਣ ਦੀ, ਛਪੰਜਾ ਹਜ਼ਾਰ ਦੀ ਦੇ ਦਾਂਗੇ ਇਹ ਵੀ।
ਆ ਆ ਕੀ ਜੋੜੀ ਛਪੰਜਾ ਛਪੰਜਾ ਦੀ।
ਹਾਂਜੀ, ਇੱਕ ਲੱਖ ਬਾਰਾਂ ਹਜ਼ਾਰ ਦੀਆਂ ਦੋਵੇਂ ਦੇ ਦਾਂਗੇ।
ਲਓ ਜੀ, ਇੱਕ ਲੱਖ ਬਾਰਾਂ ਹਜ਼ਾਰ ਦੀਆਂ ਦੋਸਤੋ ਦੋਨੋਂ ਲੈ ਦੇ ਆ, ਇੱਕ ਤਾਂ ਬੂਰੀ ਆ ਤੇ ਇੱਕ ਕਾਲੀ, ਠੀਕ ਆ।
ਹਾਂ, ਕਾਲੀ।
ਘਰੇ ਕੋਈ ਨਾਰਾਜ਼ ਨਹੀਂ ਹੋਊਗਾ ਵੀ ਬੂਰੀ ਲੈਣ ਦੀ ਤੇ ਕਾਲੀ ਛੱਡਾਂ ਦੀ, ਤੇ ਕਾਲੀ ਵੀ ਲੈ ਜਾਓਗੇ ਦੋਸਤੋ ਤੇ ਬੂਰੀ ਵੀ ਲੈ ਜਾਓਗੇ, ਤੇ ਨਾਲ ਨੀਲੀ ਰਾਵੀ ਆ, ਠੀਕ ਆ।
ਹਾਂ, ਛੱਡਣ ਵਾਲੀ ਵੀਰ ਜੀ ਕੋਈ ਛੱਡਣ ਵਾਲੀ ਕੋਈ ਵੀ ਨਹੀਂ ਗੀ।
ਸੋ ਬਾਕੀ ਨਾਰਮਲ ਭਾਲ ਆ ਦੋਸਤੋ, ਭਾਲ ਜਿਹੜੀ ਤੁਹਾਨੂੰ ਨਜ਼ਰ ਆ ਜਾਊਗੀ, ਠੀਕ ਆ।
ਕੈਮਰੇ ਤੋਂ ਕੈਮਰੇ ਤੋਂ ਡਰਦੀ ਝੋਟੀ, ਇੱਧਰ ਦੇਖੋ।
ਸੋ ਪਹਿਲਣਾ ਝੋਟੀਆਂ ਨੇ, ਕਈ ਵਾਰ ਭਾਲਾਂ ਭੁਲਾਂ ਦੇ ਵਿੱਚ ਆ ਜਾਂਦੀਆਂ ਨੇ।
ਹਾਂ, ਇੱਧਰ ਦੇਖੋ, ਕੈਮਰੇ ਤੋਂ ਡਰਦੀ ਆ।
ਤੇ ਆਹ ਦੇਖੋ ਜੀ, ਠੀਕ ਆ।
ਆਹ ਵੇਖੋ,
ਬਾਕੀ ਗੁਰਲਾਲ ਹਰ ਪਾਸਿਓਂ ਤਸੱਲੀ ਕਰਵਾ ਰਿਹਾ, ਬੈਕ ਸਾਈਡ ਤੋਂ, ਸੱਜੇ ਖੱਬਿਓਂ, ਵੀ ਜਿਹੜੇ ਬੰਨੇ ਮਰਜ਼ੀ, ਜੇ ਕਿਸੇ ਦੀ ਸੱਜੇ ਖੱਬੇ ਜਗ੍ਹਾ ਤਾਂ ਤੰਗ ਆ ਨਾ ਬਹਿਣ ਬੂਹਣ ਨੂੰ ਆਪਸ ਨਹੀਂ ਜਗ੍ਹਾ, ਉਹ ਪਿਛਲੇ ਬੰਨੇ ਬਹਿ ਕੇ ਚਵਾਈ ਕਰ ਲੇ।
ਕੋਈ ਵੀ ਨਾਰਾਜ਼ ਨਾ ਹੋਵੇ ਵੀਰ ਜੀ। ਹਾਂ, ਇਹ ਨਹੀਂ ਵੀ ਉਹ ਦੂਜੀਆਂ ਗਾੜੀਆਂ ਪਾਸੇ ਕਰਾਂਗੇ ਤੇ ਫੇਰ ਇਹਨੂੰ ਚੋਵਾਂਗੇ, ਇਹਨਾਂ ਨੂੰ ਜਿਹਦੀ ਮਰਜ਼ੀ ਚੋ।
ਆਹ ਲੈ ਵੀ ਗੁਰਲਾਲ ਸਿਆਂ, ਇਹ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ ਹਾਂ, ਇਹਨਾਂ ਨੂੰ ਜਿਹਦੇ ਜਿਹੜੇ ਬੰਨੇ ਮਰਜ਼ੀ ਬਹਿ ਕੇ ਉਹਦੀ ਤਸੱਲੀਆਂ ਕਰੋ, ਕੋਈ ਚੱਕਰ ਹੀ ਨਹੀਂਗਾ।
ਲੈ ਹੈਂ।
ਇਸ ਤਰ੍ਹਾਂ ਹੀ ਬਹੋ, ਇਸ ਤਰ੍ਹਾਂ ਹੀ ਚੋ।
ਤੇ ਬਿਲਕੁਲ ਠੰਡੀਆਂ ਧੀਰੀਆਂ, ਚੰਗੇ ਸੁਭਾਅ ਦੀਆਂ ਨੇ।
ਹਾਂ,
ਤੇ ਨੰਬਰ ਇੱਕ ਵਾਰੀ ਗੁਰਲਾਲ ਵੀਰੇ ਫਿਰ ਬੋਲ ਦਈਏ।
ਨੰਬਰ ਵੀਰ ਜੀ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਆਹ
ਨਾਂ ਹੈਗਾ ਡੈਡੀ ਜੀ ਦਾ ਦਲੇਰ ਸਿੰਘ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ
ਹਾਂਜੀ
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਵੀਰ ਦਲੇਰ ਸਿੰਘ ਬਾਠ ਦੇ ਘਰੋਂ ਅੱਜ ਆਪਣੀ ਇਹ ਵੀਡੀਓ ਸੀਗੀ। ਹਰ ਵਾਰ ਵੀਡੀਓ ਆਪਾਂ ਇਸ ਘਰੋਂ ਪਾਈ ਦੀਆਂ ਦੋਸਤੋ, ਮੱਝਾਂ ਪਸ਼ੂ ਤੁਹਾਨੂੰ ਆ ਡੇਲੀ ਰੂਟੀਨ ਦੇ ਵਿੱਚ ਪਸ਼ੂ ਵੈਸੇ ਆਉਂਦੇ ਆ ਤੇ ਪਸ਼ੂ ਰੂਟੀਨ 'ਚ ਆਉਂਦੇ ਆ। ਵੀਡੀਓ ਵੀ ਆਪਾਂ ਥੋੜ੍ਹੇ ਟਾਈਮ ਬਾਅਦ ਜਿਹੜੀ ਅਪਲੋਡ ਕਰੀਦੀ ਆ, ਜਲਦੀ ਤੁਹਾਨੂੰ ਪਸ਼ੂ ਦਿਖਾਈਦੇ ਆ ਇਸ ਘਰੋਂ।
ਹਾਂ,
ਤੇ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਪਸ਼ੂ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।